ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਵਾਲਾ ਬਲੌਗ ਕਰੀਏ ਸ਼ੁਰੂ। ਤੇ ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਲਓ ਜੀ, ਆਪਾਂ ਬਣਾਉਣ ਡਏ ਪ੍ਰਸ਼ਾਦੇ। ਆਪਾਂ ਪ੍ਰਸ਼ਾਦੇ ਛਕਣੇ ਅੱਜ ਦਾਲ ਨਾਲ ਤੇ ਚਣਿਆਂ ਪਨੀਰ ਦੀ ਸਬਜ਼ੀ ਨਾਲ। ਕਿੰਨੇ ਦਿਨ ਹੋ ਗਏ ਬਲੌਗ ਨਹੀਂ ਆਇਆ, ਕਿਉਂਕਿ ਲਾਗੇ ਮੇਲਾ ਸੀ ਬੀਬੀ ਭਾਨੀ ਜੀ ਦਾ ਜਨਮ ਦਿਹਾੜਾ ਸੀ, ਉਹਦਾ ਕਰਕੇ ਉੱਥੇ ਹਾਂ, ਤਾਂ ਕਰਕੇ ਹੁਣ ਅੱਜ ਤੋਂ ਬਲੌਗ ਆਊਗਾ। ਵਾਹਿਗੁਰੂ ਵਾਹਿਗੁਰੂ। ਸ਼ਾਮਾਂ ਨੂੰ ਲਾਵਾਂਗੇ ਸਾਗ ਨੂੰ ਤੜਕਾ ਤੇ ਸ਼ਾਮਾਂ ਨੂੰ ਪ੍ਰਸ਼ਾਦੇ ਆਪਾਂ ਬਣਾਵਾਂਗੇ ਸਾਗ ਨਾਲ। ਸ਼ਾਮਾਂ ਵਾਲਾ ਜਿਹੜਾ ਬਲੌਗ ਤਿਆਰ ਕਰਾਂਗੇ ਉਹ ਕੱਲ੍ਹ ਨੂੰ ਆਊਗਾ। ਹੁਣ ਤੁਸੀਂ ਰੋਜ਼ ਦੇ ਰੋਜ਼ ਬਲੌਗ ਵੇਖੋ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਿਆਵਾਂ ਫੁਲਕਾ?
ਕਿੰਨੇ ਦਿਨ ਆਪਾਂ ਬਲੌਗ ਨਹੀਂ ਪਾਉਂਦੇ ਰਹੇ, ਬੀਬੀ ਭਾਨੀ ਜੀ ਦੇ ਜਨਮ ਦਿਹਾੜੇ ਵਾਲੀਆਂ ਜਿਹੜੀਆਂ ਵੀਡੀਓ ਸੀ ਗੁਰਦੁਆਰੇ ਦੀਆਂ ਉਹ ਪਾਉਂਦੇ ਰਹੇ। ਧਾਰਮਿਕ ਵੀਡੀਓ ਨੂੰ ਤਾਂ ਕੋਈ ਲਾਈਕ ਸ਼ੇਅਰ ਕਮੈਂਟ ਹੀ ਨਹੀਂ ਕਰਦਾ, ਉਹਨਾਂ ਨੂੰ ਵੀ ਕਰਿਆ ਕਰੋ। ਕਿਉਂਕਿ ਹੁਣ ਜਦੋਂ ਆਪਾਂ ਬਲੌਗ ਬਣਾਉਂਦੇ ਫਿਰ ਨਾਲ ਵਿੱਚ ਮਹਾਰਾਜ ਤੋਂ ਬਿਨਾਂ ਆਪਾਂ ਕਾਹਦੇ ਜੋਗੇ, ਮਹਾਰਾਜ ਦੀਆਂ ਵੀਡੀਓ ਚਲੋ ਉਹਨਾਂ ਨੂੰ ਵੀ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ।
ਬੀਬੀ ਭਾਨੀ ਜੀ ਵੀ ਗੁਰੂ ਰਾਮਦਾਸ ਮਹਾਰਾਜ ਦੇ ਮਹਿਲ ਆ, ਉਹਨਾਂ ਦਾ ਜਨਮ ਦਿਹਾੜਾ ਸੀ, ਉਹ ਵੀਡੀਓ ਪਾਈਆਂ, ਉਹਨਾਂ ਨੂੰ ਕੋਈ ਲਾਈਕ ਸ਼ੇਅਰ ਕਮੈਂਟ ਨਹੀਂ ਕਰਦਾ। ਇਹ ਵੀਡੀਓ ਆਪਣੇ ਥਾਂ ਜਗ੍ਹਾ, ਉਹ ਵੀ ਚਲੋ ਮਹਾਰਾਜ ਵੀ ਨਾਲ ਚਾਹੀਦਾ ਆਪਣੇ ਚੌਵੀ ਘੰਟੇ, ਇਸ ਕਰਕੇ ਉਹ ਵੀਡੀਓ ਪਾਈਆਂ ਸੀ ਵੀ ਚਲੋ ਪਤਾ ਲੱਗੇ ਕਿ ਬੀਬੀ ਜੀ ਦਾ ਸਥਾਨ ਜਿਹੜਾ ਕਿਹੜੀ ਜਗ੍ਹਾ ਤੇ ਆ, ਕਿੱਥੇ ਆ। ਮੁੰਡੇ ਨੂੰ ਮੈਂ ਕਿਹਾ ਦੋ ਪਰੌਂਠੀਆਂ ਬਣਾ ਦਈਏ, ਕਿੰਨੇ ਦਿਨ ਹੋ ਗਏ ਉਹਨੂੰ ਪਰੌਂਠੀਆਂ ਨਹੀਂ ਬਣਾ ਕੇ ਦਿੱਤੀਆਂ, ਕਿਉਂਕਿ ਪਰੌਂਠੀਆਂ ਫਿਰ ਖੁਸ਼ ਹੋ ਕੇ ਖਾ ਲੈਂਦਾ। ਸਾਰੀਆਂ ਵੀਡੀਓ ਜਿੰਨੀਆਂ ਆਉਂਦੀਆਂ ਹੁੰਦੀਆਂ ਬਲੌਗ ਤੇ ਦੇ ਵਿੱਚ, ਤੇ ਸਾਰੀਆਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਕੋਈ ਵੀਡੀਓ ਵਿੱਚ ਮਾੜੀ ਨਹੀਂ ਹੁੰਦੀ, ਸਭ ਵੀਡੀਓ ਵਧੀਆ ਹੁੰਦੀਆਂ। ਜਾਂ ਦਰਬਾਰ ਸਾਹਿਬ ਤਰਨ ਤਾਰਨ ਦੀਆਂ ਹੁੰਦੀਆਂ, ਕਿਉਂਕਿ ਉਹ ਵੀ ਆਪਣੇ ਲਾਗੇ ਬਿਲਕੁਲ ਦਸ ਮਿੰਟ ਦਾ ਰਾਹ ਆਪਣਾ, ਆਪਣੇ ਘਰ ਦੇ ਬਿਲਕੁਲ ਲਾਗੇ ਆ। ਬੀਬੀ ਭਾਨੀ ਜੀ ਦਾ ਜਿਹੜਾ ਗੁਰਦੁਆਰਾ ਉਹ ਵੀ ਬਿਲਕੁਲ ਆਪਣੇ ਲਾਗੇ ਆ। ਆਪਾਂ ਬੀਬੀ ਭਾਨੀ ਜੀ ਦੇ ਬਿਲਕੁਲ ਨਾਲ ਰਹਿੰਦੇ ਹਾਂ, ਇਸ ਕਰਕੇ। ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਨਾ, ਲਾਈਕ ਸ਼ੇਅਰ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਾਂਗੇ ਕੱਲ੍ਹ ਵਾਲੀ ਵੀਡੀਓ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ, ਸਾਰੀਆਂ ਵੀਡੀਓ ਵੇਖਿਆ ਕਰੋ।